Samana ਤੋਂ ਨਦਾਮਪੁਰ ਜਾਣ ਵਾਲੀ ਸੜਕ ਦੇ ਪਿੰਡ ਕਾਦਰਾਬਾਦ ਦੀ ਅਨਾਜ ਮੰਡੀ ਦੇ ਚੌਂਕ ਦੇ ਵਿੱਚ ਨਦਾਮਪੁਰ ਤੋਂ ਮਿਨੀ ਬੱਸ ਆ ਰਹੀ ਸੀ ਕਿ ਸਾਹਮਣੇ ਟਰੱਕ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਕਿ ਇਹ ਟਰੱਕ ਪਲਟ ਗਿਆ ਤੇ ਬੱਸ ਦੇ ਵਿੱਚ ਬੈਠੀਆਂ 8 ਸਵਾਰੀਆਂ, ਜਿਨ੍ਹਾਂ ਦੇ ਵਿੱਚ ਕਿ ਮਹਿਲਾਵਾਂ ਤੇ ਬੱਚੇ ਸੀ, ਮਹਿਲਾਵਾਂ ਦੇ ਸਮੇਤ ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਸਮਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਹਾਦਸੇ ਦੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ। ਉੱਥੇ ਇਸ ਸੰਬੰਧੀ ਕਾਦਰਾਬਾਦ ਦੇ ਸਰਪੰਚ ਨੇ ਕਿਹਾ ਕਿ ਬੱਸ ਦੇ ਵਿੱਚ ਕਾਦਰਾਬਾਦ ਦੀਆਂ ਸਵਾਰੀਆਂ ਜ਼ਿਆਦਾ ਸੀ, ਜੋ ਕਿ ਸਮਾਣਾ ਵਿਖੇ ਆ ਰਹੀਆਂ ਸਨ ਅਤੇ ਸਵੇਰ ਦੇ ਸਮੇਂ ਹੀ ਇਹ ਹਾਦਸਾ ਹੁੰਦਾ ਹੈ। ਉੱਥੇ ਇਸ ਸੰਬੰਧੀ ਜ਼ਖਮੀਆਂ ਨੇ ਦੱਸਿਆ ਕਿ ਉਹ ਪਿੱਛੇ ਬੈਠੇ ਸੀ ਕਿ ਅਚਾਨਕ ਇੱਕਦਮ ਇਹ ਹਾਦਸਾ ਹੋ ਗਿਆ। ਉਹਨਾਂ ਦੱਸਿਆ ਕਿ ਹਾਦਸੇ ਦੇ ਦੌਰਾਨ ਟਰੱਕ ਦੀ ਰਫ਼ਤਾਰ ਕਾਫੀ ਜ਼ਿਆਦਾ ਸੀ ਜਦੋਂ ਇਹ ਹਾਦਸਾ ਵਾਪਰਿਆ।
ਸਮਾਣੇ ਚੱਲੇ ਜੀ।
ਸਮਾਣੇ ਚੱਲੇ ਸੀ। ਇਹ ਕਾਦਰਾਬਾਦ ਤੋਂ ਆ ਰਹੀ ਸੀ ਬੱਸ?
ਹਾਂਜੀ, ਨਾ, ਮਨਾਪੁਰੋਂ ਆਈ ਜੀ।
ਨਦਾਮਪੁਰੇ ਤੋਂ ਆਈ ਸੀ। ਕਿੰਨੀ ਕੁ ਸਪੀਡ ਸੀ ਬੱਸ ਦੀ ਇਹਦੀ?
ਸਪੀਡ ਖਾਸੀ ਸੀ ਜੀ।
ਖਾਸੀ ਸਪੀਡ ਸੀ ਬੱਸ ਦੀ। ਇਹ ਕਿਹਦੇ ਨਾਲ ਹਾਦਸਾ ਹੋਇਆ ਇਹ?
ਇਹ ਟਰੱਕ ਨਾਲ।
ਟਰੱਕ ਨਾਲ ਹੋਇਆ। ਤੁਸੀਂ ਵਿੱਚ ਸੀਗੇ ਉਸ ਟਾਈਮ?
ਹਾਂਜੀ।
ਮਤਲਬ ਕਿ ਠੀਕ ਇੱਕੋ ਲਖਤ ਵਿੱਚ ਵੱਜੀ ਹੈ।
ਇੱਕ ਲੱਖ ਦੇ ਵਿੱਚ ਵਿੱਚ।
ਬਚੋ ਰਹਿ ਗਿਆ?
ਹਾਂਜੀ, ਬਸ ਬਚਾਓ ਵੀ ਆ, ਠੀਕ ਵੀ ਆ।
ਬੱਸ ਕਿ ਭਰੀ ਹੋਈ ਸੀ ਉਸ ਟਾਈਮ?
ਨਹੀਂ ਜੀ, ਬਸ 15 ਕੁ ਸਵਾਰੀਆਂ ਹੋਣੀਆਂ।
15 ਕੁ ਸਵਾਰੀਆਂ ਸੀ। ਤੁਸੀਂ ਕਿਹਾ ਨਹੀਂ ਵੀ ਡਰਾਈਵਰ ਨੂੰ ਸਲੋ ਕਰ ਲੈ, ਮੋੜ ਦਾ ਟਾਈਮ ਹੈ?
ਨਹੀਂ ਜੀ, ਬਸ ਤੜਕੀ ਤੜਕੀ ਦੀ ਵੀ ਚਲੋ ਚੱਲ ਰਿਹਾ ਸੀ, ਇੰਨੇ ਅਸੀਂ ਬੱਸ 'ਚ ਕਦੇ ਆਏ ਨਹੀਂ ਹੈਗੇ ਜੀ।
ਅੱਛਾ, ਕਦੀ ਆਏ ਨਹੀਂ?
ਹਾਂ ਜੀ, ਇਸ ਤੋਂ ਦੋ ਤਿੰਨ ਵਾਰੀ।
ਵੈਸੇ ਸਪੀਡ ਦੀ ਕਿੰਨੀ ਕੁ ਸੀ ਐਸਟੀਮੇਟ ਕੁਝ?
ਇੰਨਾ ਨਹੀਂ ਸਾਨੂੰ ਪਤਾ ਜੀ।
ਵੀ ਉਂਝ ਤੇਜ਼ ਸੀ?
ਹਾਂ, ਤੇ
ਠੀਕ।
ਇਹ ਬੱਸ ਕਾਦਰਾਬਾਦ ਤੋਂ ਆ ਰਹੀ ਸੀਗੀ ਤੇ ਇਹਦੀ ਸਪੀਡ ਤੇ ਵਧੀਆ ਸਪੀਡ ਤੇ ਆ ਰਹੀ ਸੀ ਇਹ।
ਜੀ।
ਤੇ ਇਹ ਜਿਹੜਾ ਟਰੱਕ ਆ ਰਿਹਾ ਸੀ, ਇਹ ਗਾਜ਼ੀਆਬਾਦ ਸਾਈਡ ਤੋਂ ਆ ਰਿਹਾ ਸੀ।
ਵਧੀਆ ਸਪੀਡ ਦਾ ਮਤਲਬ ਕਿ ਹੈ ਸੀ 90 100 ਦੀ ਸਪੀਡ ਤੇ?
ਨਹੀਂ, ਚਲੋ 70 70 80 ਦੇ ਹੋਊਗੀ।
ਠੀਕ ਹੈ।
ਮਤਲਬ ਬੱਸ ਤੇਜ਼ ਸੀ?
ਤੇਜ਼ ਤੇ ਜੀ ਬੱਸ।
ਬੱਸ ਵਾਲਾ ਤੇਜ਼ ਆ ਰਿਹਾ।
ਤੇ ਇਹਨਾਂ ਨੇ ਫਿਰ ਕੋਈ ਸਲੋ ਨਹੀਂ ਕਰੀ ਇਹ?
ਨਹੀਂ, ਇਹਨੇ ਸਲੋ ਕੋਈ ਨਹੀਂ ਕਰੀ। ਇਹਨੇ ਮੇਰੇ ਖਿਆਲ ਨਾਲ ਤਾਂ ਅਸੀਂ ਇੱਥੇ ਹੀ ਖੜੇ ਤੇ ਜੀ। ਮੇਰੇ ਖਿਆਲ ਨਾਲ ਤਾਂ ਥੋੜੀ ਜਿਹੀ ਵਧਾਈ ਆ ਵੀ ਇਹ ਤੋਂ ਪਹਿਲਾਂ ਪਹਿਲਾਂ ਲੰਘ ਜਾ ਮੈਂ।
ਅੱਛਾ, ਵੀ ਉਹਨੇ ਹੋਰ ਭਜਾ ਲਈ ਵੀ ਅੱਗੋਂ ਵੀ ਲੰਘ ਜੂਗਾ।
ਹੋਰ ਵੀ ਇਹ ਤੋਂ ਪਹਿਲਾਂ ਪਹਿਲਾਂ ਲੰਘ ਜਾ ਟਰੱਕ।
ਐਸਟੀਮੇਟ ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਸਵਾਰੀਆਂ ਤਾਂ ਹੋਣਗੀਆਂ ਜੀ, ਮੈਨੂੰ ਲੱਗਦਾ 30 ਕੁ ਦੇ ਗੇੜ 'ਚ ਹੋਣਗੀਆਂ ਜੀ।
ਤੇ ਕੋਈ ਉਹਨਾਂ 'ਚ ਜ਼ਿਆਦਾ ਜ਼ਖਮੀ ਹੋਈਆਂ ਨੇ ਕੁਝ?
ਜ਼ਿਆਦਾ ਵੀ ਹੋਈਆਂ ਜੀ, ਇੱਕ ਬੇਬੇ ਬਜ਼ੁਰਗ, ਉਹ ਥੋੜੀ ਜ਼ਿਆਦਾ ਸੀਰੀਅਸ ਹੈ ਜੀ, ਮੁਖਤਿਆਰ ਕੌਰ। ਤੇ ਹੋਰ ਵੀ ਕੁੜੀਆਂ ਜਵਾਕ ਆ ਛੋਟੇ ਜਿਹੜੇ ਪੜ੍ਹਨ ਪੁੜਨ ਵਾਲੇ ਤੇ ਉਹਨਾਂ ਦੇ ਲੱਗੀਆਂ ਨੇ ਕਾਫੀ।
ਇਹ ਐਦਾਂ ਹੀ ਰੂਟੀਨ 'ਚ ਤੇਜ਼ ਲੈ ਕੇ ਜਾਂਦੇ ਨੇ ਬੱਸ?
ਰੂਟੀਨ 'ਚ ਹੀ ਲੈ ਕੇ।
ਤੁਸੀਂ ਇਹਨਾਂ ਨੂੰ ਕਦੀ ਨਹੀਂ ਕਿਹਾ ਵੀ ਸਲੋ ਜਾਇਆ ਕਰੋ ਉਰੋਂ?
ਕਿੰਨੀ ਵਾਰੀ ਕਦੇ ਕੋਈ ਕਿਹੜਾ ਸੁਣਦੇ ਨੇ ਜੀ ਕਿਸੇ ਦੀ। ਦੋਏ ਬੱਸਾਂ ਆਪਦੀਆਂ ਨੇ ਇਹਦੀਆਂ, ਇੱਕ ਇੱਧਰੋਂ ਆ ਜਾਂਦੀ, ਇੱਕ ਉੱਧਰੋਂ ਆ ਜਾਂਦੀ।
ਕੀ ਬੱਸ ਤਾਂ ਹੈ ਨਹੀਂ ਜੀ।
ਠੀਕ ਹੈ।
ਹਾਂਜੀ।
ਠੀਕ ਹੈ।
ਗੱਲ ਇਹਦਾ ਡਰਾਈਵਰ ਵੀ ਕੋਈ ਪੱਕਾ ਨਹੀਂ ਹੈਗਾ ਜੀ। ਇਹ ਦੁਬਾਰਾ ਇੱਕ ਦਿਨ ਵੀ ਪੂਰਾ ਲਾਵੇ ਜਾਂ ਦੁਪਹਿਰ ਨੂੰ ਹੀ ਬਦਲ ਜੇ ਕੋਈ। ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ ਜੀ, ਇਹਦਾ ਕੋਈ ਡਰਾਈਵਰ ਨਹੀਂ ਹੈਗਾ।
ਮਤਲਬ ਛੋਟੇ ਛੋਟੇ ਜਵਾਕ ਡਰਾਈਵਰ ਰੱਖੇ ਹੋਏ ਇਹਨਾਂ ਨੇ।
ਹਾਂਜੀ, ਹਾਂ, ਡਰਾਈਵਰ।
ਹੈ ਨਹੀਂ, ਦੋ ਇਹਨਾਂ ਦੀਆਂ ਨੇ।
ਅੱਛਾ।
ਆਪਦੀ ਇਹਨਾਂ ਦੇ ਟਾਈਮ ਨੇ। ਤੇ 10 ਮਿੰਟ ਪਹਿਲਾਂ ਇੱਕਣ ਤੇ ਅੱਧਾ ਘੰਟਾ ਅੱਗੇ ਲੋਕਣਾ, ਦੋਏ ਬੱਸਾਂ ਇਹਨਾਂ ਦੀਆਂ ਨੇ, ਕੋਈ ਟਾਈਮ ਨਹੀਂ ਇਹਨਾਂ ਦਾ।
ਕੋਈ ਟਾਈਮ ਨਹੀਂ ਇਹਨਾਂ ਦਾ?
ਨਾ।
ਵੀ ਰੋਜ਼
ਇਹਨਾਂ ਨੇ ਹਾਦਸਾ ਕਰਿਆ ਸਾਡੇ ਪਿੰਡ 'ਚ। ਇੱਕ ਬੰਦਾ ਭੜੋਲੀ ਫੁੱਟੀ ਪਰਾਂ ਦੀ ਗਏ ਨੇ, ਪਿੰਡ ਦੇ ਵਿੱਚ ਬੰਦਾ ਮਾਰ ਕੇ ਗਏ ਨੇ। ਕੁੱਲ 50,000 ਰੁਪਏ ਦਿੱਤਾ ਉਹ ਬੰਦੇ ਨੂੰ। ਜਿਹੜਾ ਬੰਦਾ ਮਾਰਿਆ ਸੀ, ਕੁੱਲ 50,000 ਰੁਪਏ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।